ਨੈਸ਼ਨਲ ਹਾਈਵੇ ਬਾਰੇ ਮੀਟਿੰਗ ਕੀਤੀ ਗਈ ਜੀ, ਇਹਦੇ ਬਾਰੇ।
ਦੇਖੋ, ਨੈਸ਼ਨਲ ਹਾਈਵੇ ਦੇ ਪ੍ਰੋਜੈਕਟਸ ਜਿਹੜੇ ਪੰਜਾਬ ਦੇ ਵਿੱਚ ਚੱਲ ਰਹੇ ਨੇ, ਉਹਨਾਂ ਦੇ ਕੰਮਾਂ ਦੇ ਵਿੱਚ ਤੇਜੀ ਲਿਆਉਣ ਵਾਸਤੇ ਜਾਂ ਜਿੱਥੇ ਕੋਈ ਛੋਟੇ-ਮੋਟੇ ਇਸ਼ੂ ਨੇ, ਉਹਨਾਂ ਨੂੰ ਸੋਲਵ ਕਰਨ ਵਾਸਤੇ ਅਸੀਂ ਇੱਥੇ ਅੱਜ ਅੰਮ੍ਰਿਤਸਰ ਡੀਸੀ ਆਫਿਸ ਦੇ ਵਿੱਚ ਜਿਹੜੀ ਮੀਟਿੰਗ ਆ, ਉਹ ਕੀਤੀ ਹੈ। ਇਹਦੇ 'ਚ ਸਾਰੇ ਹੀ ਕਾਲਾਜ਼ ਜਿਨ੍ਹਾਂ ਨੇ ਜ਼ਮੀਨ ਅਕਵਾਇਰ ਕਰਨੀ ਆ ਜਾਂ ਡਿਸਬਰਸਮੈਂਟ ਕਰਨੀ ਆ, ਉਹਨਾਂ ਦਾ ਰਿਵਿਊ ਕੀਤਾ। ਸਾਡੇ ਡੀਸੀ ਸਾਹਿਬ, ਐਸਐਸਪੀ ਅੰਮ੍ਰਿਤਸਰ ਐਂਡ ਜਿਹੜੇ ਪ੍ਰੋਜੈਕਟ ਡਾਇਰੈਕਟਰ ਨੇ ਐਨਐਚਏਆਈ ਦੇ, ਉਹ ਸਾਰੇ ਹੀ ਹਾਜ਼ਰ ਹੋਏ ਨੇ। ਜਿੱਥੇ ਜਿੱਥੇ ਵੀ ਕੋਈ ਮੁਸ਼ਕਲ ਸੀਗਾ, ਉਹਦਾ ਰਿਵਿਊ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦ ਜੇ ਕੋਈ ਇਸ਼ੂ ਜਿਹੜੇ ਸਾਹਮਣੇ ਆਏ ਨੇ, ਉਹਨਾਂ ਨੂੰ ਰਿਜ਼ੋਲਵ ਕਰ ਦਿੱਤਾ ਜਾਊਗਾ ਔਰ ਜਿਹੜੇ ਨੈਸ਼ਨਲ ਹਾਈਵੇ ਦੇ ਜਿਹੜੇ ਕੰਮ ਨੇ, ਉਹਨਾਂ ਨੂੰ ਸਪੀਡ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਕੰਪਲੀਟ ਕੀਤਾ ਜਾਊਗਾ।
ਨੈਸ਼ਨਲ ਹਾਈਵੇ ਬਾਰੇ ਮੀਟਿੰਗ ਕੀਤੀ ਗਈ ਜੀ, ਇਹਦੇ ਬਾਰੇ।
ਦੇਖੋ, ਨੈਸ਼ਨਲ ਹਾਈਵੇ ਦੇ ਪ੍ਰੋਜੈਕਟਸ ਜਿਹੜੇ ਪੰਜਾਬ ਦੇ ਵਿੱਚ ਚੱਲ ਰਹੇ ਨੇ, ਉਹਨਾਂ ਦੇ ਕੰਮਾਂ ਦੇ ਵਿੱਚ ਤੇਜੀ ਲਿਆਉਣ ਵਾਸਤੇ ਜਾਂ ਜਿੱਥੇ ਕੋਈ ਛੋਟੇ-ਮੋਟੇ ਇਸ਼ੂ ਨੇ, ਉਹਨਾਂ ਨੂੰ ਸੋਲਵ ਕਰਨ ਵਾਸਤੇ ਅਸੀਂ ਇੱਥੇ ਅੱਜ ਅੰਮ੍ਰਿਤਸਰ ਡੀਸੀ ਆਫਿਸ ਦੇ ਵਿੱਚ ਜਿਹੜੀ ਮੀਟਿੰਗ ਆ, ਉਹ ਕੀਤੀ ਹੈ। ਇਹਦੇ 'ਚ ਸਾਰੇ ਹੀ ਕਾਲਾਜ਼ ਜਿਨ੍ਹਾਂ ਨੇ ਜ਼ਮੀਨ ਅਕਵਾਇਰ ਕਰਨੀ ਆ ਜਾਂ ਡਿਸਬਰਸਮੈਂਟ ਕਰਨੀ ਆ, ਉਹਨਾਂ ਦਾ ਰਿਵਿਊ ਕੀਤਾ। ਸਾਡੇ ਡੀਸੀ ਸਾਹਿਬ, ਐਸਐਸਪੀ ਅੰਮ੍ਰਿਤਸਰ ਐਂਡ ਜਿਹੜੇ ਪ੍ਰੋਜੈਕਟ ਡਾਇਰੈਕਟਰ ਨੇ ਐਨਐਚਏਆਈ ਦੇ, ਉਹ ਸਾਰੇ ਹੀ ਹਾਜ਼ਰ ਹੋਏ ਨੇ। ਜਿੱਥੇ ਜਿੱਥੇ ਵੀ ਕੋਈ ਮੁਸ਼ਕਲ ਸੀਗਾ, ਉਹਦਾ ਰਿਵਿਊ ਕੀਤਾ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦ ਜੇ ਕੋਈ ਇਸ਼ੂ ਜਿਹੜੇ ਸਾਹਮਣੇ ਆਏ ਨੇ, ਉਹਨਾਂ ਨੂੰ ਰਿਜ਼ੋਲਵ ਕਰ ਦਿੱਤਾ ਜਾਊਗਾ ਔਰ ਜਿਹੜੇ ਨੈਸ਼ਨਲ ਹਾਈਵੇ ਦੇ ਜਿਹੜੇ ਕੰਮ ਨੇ, ਉਹਨਾਂ ਨੂੰ ਸਪੀਡ ਦੇ ਨਾਲ ਪੰਜਾਬ ਦੇ ਵਿੱਚ ਜਿਹੜਾ ਹੈ ਉਹ ਕੰਪਲੀਟ ਕੀਤਾ ਜਾਊਗਾ।